ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਤਾਂ ਜੀ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ ਕਿ ਆਪਾਂ ਆਪਣੀ ਸ਼ਾਪ ਦੇ ਉੱਪਰ ਗਰਮ ਮਾਲ ਤੇ ਪੂਰਾ ਹੈਵੀ ਡਿਸਕਾਊਂਟ ਲਾਇਆ ਹੋਇਆ ਵਾ, ਸੋ ਛੇਤੀ ਤੋਂ ਛੇਤੀ ਆ ਕੇ ਤੁਸੀਂ ਮੌਕੇ ਦਾ ਫਾਇਦਾ ਉਠਾ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਜਿਹੜੀ ਅੱਜ ਦੀ ਵੀਡੀਓ ਆ, ਇਹ ਵੀ ਆਪਾਂ ਲੋਹੜੀ ਆਫਰ ਦੇ ਵਿੱਚ ਹੀ ਬਣਾਉਂਦੇ ਪਏ ਆ। ਇਹਦੇ ਇਹਦੇ ਇਸ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਸਪੈਸ਼ਲ ਆਫਰ ਦੇਵਾਂਗੇ ਲੋਹੜੀ ਦੇ ਲਈ। ਤੇ ਸਭ ਤੋਂ ਪਹਿਲਾਂ ਤੁਸੀਂ ਆਹ ਕਲਰ ਚਾਰਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਕਲਰ ਚਾਰਟ ਚੈੱਕ ਆਇਆ ਵਾ ਇਹਦਾ। ਬਹੁਤ ਹੀ ਇਹਦੇ ਵਿੱਚ ਪਹਿਲਾ ਕਲਰ ਆਵੇਗਾ ਜੀ ਪਰਪਲ ਸ਼ੇਡ, ਦੂਸਰੀ ਆਵੇਗੀ ਜੀ ਨੇਵੀ ਬਲੂ, ਤੀਸਰਾ ਹੈ ਜੀ ਬੋਟਲ ਗ੍ਰੀਨ ਤੇ ਚੌਥਾ ਹੈਗਾ ਸਾਰਿਆਂ ਦਾ ਫੇਵਰੇਟ ਬਲੈਕ ਕਲਰ। ਪੀਸ ਮੈਂ ਤੁਹਾਨੂੰ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਹਾਂ ਜੀ। ਸਭ ਤੋਂ ਪਹਿਲਾਂ ਜਿਹੜੀ ਸ਼ਰਟ ਆ, ਇਹਦਾ ਬੇਸ ਆਵੇਗਾ ਜੀ ਵਿਸਕੋਸ ਔਰਗੈਂਜ਼ਾ। ਸ਼ਰਟ ਸਾਰੀ ਫਰੰਟ ਵਰਕ ਇਹ ਲੱਗ ਗਿਆ, ਦੇਖਿਓ, ਪ੍ਰੋਪਰ ਕੱਟ ਦਾਣੇ ਦਾ ਹੈਂਡ ਵਰਕ ਆ, ਨਾਲ ਤਿੱਲਾ ਮਸ਼ੀਨੀ ਥ੍ਰੈਡ ਵਰਕ, ਸਾਰੀ ਫਰੰਟ ਦੇ ਉੱਪਰ ਵਰਕ ਰਹੇਗਾ ਜੀ। ਇਹ ਸ਼ਰਟ ਦੀ ਸਾਰੀ ਫਰੰਟ ਵਰਕ ਆ। ਲੈਂਥ ਜਿੰਨੀ ਮਰਜ਼ੀ ਐਡਜਸਟ ਕਰ ਸਕਦੇ ਹੋ, ਘੇਰਾ ਜਿੰਨਾ ਮਰਜ਼ੀ ਬਣਾ ਸਕਦੇ ਹੋ। ਪ੍ਰੋਪਰ ਕੱਟ ਦਾਣੇ ਦਾ ਹੈਂਡ ਵਰਕ ਆ ਬਣਿਆ, ਨਾਲ ਤਿੱਲਾ ਤੇ ਥ੍ਰੈਡ ਦਾ ਵਰਕ ਆ, ਵਿੱਚ ਆ ਸਟੋਨਸ ਲੱਗੇ ਹੋਏ ਆ। ਸ਼ਰਟ ਦੀ ਲੈਂਥ ਤੁਸੀਂ ਚੁਤਾਲੀ ਤੱਕ ਰੈਡੀ, ਪੰਤਾਲੀ, ਛਿਆਲੀ ਤੱਕ ਰੈਡੀ ਕਰ ਸਕਦੇ ਹੋ। ਨਾਲ ਇਹਦੇ ਬਾਟਮ ਹੈ ਜਿਹੜੀ, ਉਹ ਰਹੇਗੀ ਜੀ ਬਰੋਕਟ ਦੇ ਵਿੱਚ। ਐਲੋ ਬਰੋਕਟ ਦੀ ਇਹਦੇ ਨਾਲ ਬਾਟਮ ਰਹੇਗੀ ਜੀ। ਪੂਰਾ ਕੱਪੜਾ ਰਹੇਗਾ ਸੂਟ ਦਾ ਤੇ ਦੁਪੱਟਾ ਇਹਦੇ ਨਾਲ ਸਾਰਾ ਵਰਕ ਰਹੇਗਾ। ਹਲੋ, ਪੂਰਾ ਹੈਵੀ ਦੁਪੱਟਾ ਰਹੇਗਾ ਜੀ। ਇਹ ਸਾਰਾ ਵਰਕ ਦੁਪੱਟਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਵਿਸਕੋਸ ਦੀ ਸ਼ਰਟ ਆਵੇਗੀ, ਬਾਟਮ ਨਾਲ ਬਰੋਕਟ ਦੀ ਆਵੇਗੀ ਜੀ। ਤੇ ਰੇਟ ਇਹਦਾ ਹੈਗਾ ਆ ਜੀ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ। ਲੋਹੜੀ ਆਫਰ ਦੇ ਵਿੱਚ ਆਪਾਂ ਲਗਾਉਂਦੇ ਪਏ ਆ। ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਦੁਪੱਟਾ ਤੁਹਾਨੂੰ ਮਿਲੇਗਾ ਵਿਦ ਹੈਂਡ ਵਰਕ। ਉਸ ਤੋਂ ਇਲਾਵਾ ਪੰਦਰਾਂ ਸੌ ਦੇ ਵਿੱਚ ਇੱਕ ਨਹੀਂ, ਆਪਾਂ ਦੇਣੇ ਆ ਜੀ ਦੋ suit, buy one get one free. ਹਾਂਜੀ, ਯਾਨੀ ਕਿ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਤੁਹਾਨੂੰ ਦੋ ਸੂਟ ਮਿਲਣਗੇ, ਜਿਹੜੇ ਮਰਜ਼ੀ ਤੁਸੀਂ ਕਲਰ ਇਹਨਾਂ ਵਿੱਚੋਂ ਪਿਕ ਕਰ ਸਕਦੇ ਹੋ। ਦੂਸਰਾ ਕਲਰ ਆਵੇਗਾ ਜੀ ਬੋਟਲ ਗ੍ਰੀਨ। ਡਿਜ਼ਾਈਨ ਸਾਰਿਆਂ ਦਾ ਸੇਮ ਹੋਵੇਗਾ ਜੀ, ਬਸ ਕਲਰਸ ਦਾ ਡਿਫਰੈਂਸ ਰਹੇਗਾ। ਬਾਟਮ ਨਾਲ ਬਰੋਕਟ ਦੀ ਸਟ੍ਰਾਈਪਸ ਵਾਲੀ, ਨਾਲ ਦੁਪੱਟਾ ਸਾਰਾ ਵਰਕ ਆਵੇਗਾ ਜੀ। ਚਲੋ, ਇਹ ਜੀ ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ ਆ, ਇੱਕ ਸੂਟ ਇਸ ਰੇਟ 'ਚ ਨਹੀਂ ਮਿਲਣਾ। ਇਹ ਤੁਹਾਨੂੰ ਪੈ ਜਾਣਾ ਆ ਸਾਢੇ ਸੱਤ ਸੌ ਰੁਪਏ ਦਾ ਸੂਟ ਦੁਪੱਟਾ, ਸਾਰਾ ਵਰਕ, ਸ਼ਰਟ ਦੁਪੱਟਾ ਵਰਕ ਵਿਦ ਬਰੋਕੇਟ the bottom, hand work ਦਾ ਨਾਲ ਕੰਮ ਆ। ਸਾਢੇ ਸੱਤ ਸੌ ਰੁਪਏ 'ਚ ਪੈਣਾ ਆ, ਪਰ ਇੱਕ ਸਿੰਗਲ ਸੂਟ ਨਹੀਂ ਜੇ ਮਿਲਣਾ, ਇਹ ਦੋ ਤੁਹਾਨੂੰ ਇਕੱਠੇ ਲੈਣੇ ਪੈਣਗੇ। ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ ਮਿਲਣਗੇ। ਤੀਸਰਾ ਕਲਰ ਆਵੇਗਾ ਜੀ ਨੇਵੀ ਬਲੂ ਸ਼ੇਡ, ਬਹੁਤ ਹੀ ਸੋਹਣੀ ਸ਼ੇਡ ਹੈਗੀ ਆ ਵੀ, ਬਾਟਮ ਨਾਲ ਮੈਚਿੰਗ, ਨਾਲ ਦੁਪੱਟਾ ਸਾਰਾ ਵਰਕ। ਇਹ ਦੇਖੋ, ਇਹ ਸਿੰਪਲ ਵਰਕ ਨਹੀਂ ਹੈਗਾ, ਦੁਪੱਟਾ ਸਾਰਾ ਵਰਕ ਹੈਗਾ ਆ, ਸਾਈਡਾਂ ਤੇ ਵੀ ਹੈਵੀ ਵਰਕ ਆ। ਇਹ ਸਾਰੀ ਗਰਾਊਂਡ ਦੇ ਵਿੱਚ ਬੂਟੀਆਂ ਵਰਕ ਬਣੀਆਂ ਨੇ ਦੁਪੱਟੇ ਦੀਆਂ। ਤੇ ਚੌਥਾ ਕਲਰ ਇਹਦੇ ਵਿੱਚ ਆਵੇਗਾ ਜੀ ਪਰਪਲ ਸ਼ੇਡ। ਸਾਰੀਆਂ ਬਹੁਤ ਸੋਹਣੀਆਂ ਬ੍ਰਾਈਟ ਸ਼ੇਡਾਂ ਹੈਗੀਆਂ ਨੇ, ਪੂਰੇ ਪਾਰਟੀ ਵੇਅਰ ਸੂਟ ਰਹਿਣਗੇ ਜੀ।
ਭਾਵੇਂ ਕਿਸੇ ਨੂੰ ਗਿਫਟ ਕਰੋ ਲੋਹੜੀ ਦੇ ਉੱਪਰ। ਇਹ ਮੈਚਿੰਗ ਬਾਟਮ ਨਾਲ ਦੁਪੱਟਾ। ਸੋ ਇਸ ਤਰ੍ਹਾਂ ਦੇ ਹੋਰ ਵੀ ਕਾਫੀ ਸਾਰੇ ਆਰਟੀਕਲਸ ਆਪਣੇ ਕੋਲ ਅਵੇਲੇਬਲ ਹੈ, ਜਿਨ੍ਹਾਂ ਤੇ ਹੈਵੀ ਡਿਸਕਾਊਂਟ ਲਾਇਆ ਵਾ। ਖਾਸ ਕਰਕੇ ਗਰਮ ਮਾਲ ਦੇ ਉੱਪਰ ਪੂਰਾ ਹੈਵੀ ਡਿਸਕਾਊਂਟ ਦਿੰਦੇ ਪਏ ਆ ਤੇ ਪਾਰਟੀ ਵੇਅਰ ਕਾਫੀ ਸੂਟਸ ਦੇ ਉੱਪਰ ਵੀ ਆਪਾਂ buy one get one free ਦੀ ਆਫਰ ਪਲੱਸ ਹੈਵੀ ਡਿਸਕਾਊਂਟ ਦੇਵਾਂਗੇ। ਸੋ ਸ਼- ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਹੈ ਜੀ, ਛੇਤੀ ਤੋਂ ਛੇਤੀ ਜ਼ਰੂਰ ਵਿਜ਼ਿਟ ਕਰੋ ਸਾਡੀ ਸ਼ਾਪ ਤੇ ਤੇ ਮੌਕੇ ਦਾ ਫਾਇਦਾ ਜ਼ਰੂਰ ਉਠਾਓ ਜੀ। ਤੇ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।